ਦਾਂਗੇ ਪਟਿਆਲਾ ਰਾਜਪੁਰਾ ਹਾਈਵੇ ਤੇ ਇੱਕ ਪੈਟਰੋਲ ਪੰਪ ਤੋਂ ਦੋ ਨੌਜਵਾਨ ਮੋਟਰਸਾਈਕਲ ਦੇ ਵਿੱਚ ਤੇਲ ਭਰਵਾ ਕੇ ਭੱਜ ਗਏ ਅਤੇ ਪੈਟਰੋਲ ਪੰਪ ਤੇ ਕੰਮ ਕਰਦੇ ਲੜਕਿਆਂ ਨੂੰ ਜਿਹੜਾ ਹੈ ਹਥਿਆਰ ਦਿਖਾਉਂਦੇ ਹੋਏ ਉਹ CCTV ਫੁਟੇਜ ਦੇ ਵਿੱਚ ਕੈਦ ਹੋ ਚੁੱਕੇ ਨੇ। ਦੱਸਦੇ ਕਿ ਪੈਟਰੋਲ ਪੰਪ ਤੋਂ ਤੇਲ ਭਰਵਾ ਕੇ ਉਹ ਦੋ ਨੌਜਵਾਨ ਭੱਜੇ ਨੇ। ਪੰਪ ਤੇ ਕੰਮ ਕਰਦੇ ਲੜਕਿਆਂ ਨੂੰ ਉਹਨਾਂ ਦੇ ਵੱਲੋਂ ਹਥਿਆਰ ਦਿਖਾਇਆ ਗਿਆ। ਤਲਵਾਰ ਹੱਥਾਂ ਦੇ ਵਿੱਚ ਲੈ ਕੇ ਉਹ ਪੈਟਰੋਲ ਪੰਪ ਪਹੁੰਚੇ ਤੇ ਹਥਿਆਰ ਦਿਖਾਉਂਦੇ ਹੋਏ CCTV ਫੁਟੇਜ ਵੀ ਵਾਇਰਲ ਹੋ ਰਹੀ ਹੈ। ਸਾਰੀ ਘਟਨਾ CCTV ਦੇ ਵਿੱਚ ਕੈਦ ਹੋਈ ਹੈ। ਹੱਥ ਦੇ ਵਿੱਚ ਤਲਵਾਰ ਨਜ਼ਰ ਆ ਰਿਹਾ। ਪਟਿਆਲਾ ਰਾਜਪੁਰਾ ਹਾਈਵੇ ਤੇ ਪੈਟਰੋਲ ਪੰਪ ਦਾ ਇਹ ਮਾਮਲਾ ਸਾਹਮਣੇ ਆਇਆ। ਇਹ CCTV ਫੁਟੇਜ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਪਹਿਲਾਂ ਆਪਣੀ ਮੋਟਰਸਾਈਕਲ ਦੇ ਵਿੱਚ ਜਿਹੜਾ ਹੈ ਪੈਟਰੋਲ ਭਰਵਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਇਹ ਪੈਟਰੋਲ ਭਰਾਉਣ ਤੋਂ ਬਾਅਦ ਜਿਹੜੇ ਨੇ ਪੈਟਰੋਲ ਪੰਪ ਤੇ ਕੰਮ ਕਰਦੇ ਲੜਕਿਆਂ ਦੇ ਨਾਲ ਕੁੱਟਮਾਰ ਕਰਦੇ ਨੇ ਤੇ ਉਸ ਨੂੰ ਧੱਕਾ ਦੇ ਕੇ ਭੱਜ ਜਾਂਦੇ ਨੇ। ਹੱਥਾਂ ਦੇ ਵਿੱਚ ਤਲਵਾਰ ਲੈਂਦੇ ਹੋਏ ਵੀ ਨਜ਼ਰ ਆ ਰਹੇ ਨੇ। ਹੱਥਾਂ ਦੇ ਵਿੱਚ ਤਲਵਾਰ ਲੈ ਕੇ ਉਹਨਾਂ ਨੇ ਪੈਟਰੋਲ ਪੰਪ ਤੇ ਕੰਮ ਕਰਦੇ ਲੜਕਿਆਂ ਨੂੰ ਡਰਾਇਆ ਤੇ ਉਸ ਤੋਂ ਬਾਅਦ ਉਹ ਭੱਜ ਗਿਆ।